ਦੇ ਵਿੱਚ ਡੇਢ ਮਹੀਨੇ ਤੋਂ ਲਗਭਗ ਬੰਦਰ ਇੱਥੇ ਆਇਆ ਵਾ ਜੀ ਬਹੁਤ ਜਿਆਦਾ ਆਤੰਕ ਪੈ ਚੁੱਕੇ ਉਹਨਾਂ ਨੇ ਪਿੰਡ ਦੇ ਮੈਨੂੰ ਹਜ਼ਾਰਾਂ ਫੋਨ ਆਉਂਦੇ ਆ ਕਿ ਸਾਡਾ ਬੱਚਾ ਘਟਦਾ ਸਾਡਾ ਬੱਚਾ ਘਟਦਾ ਜਦਕੇ ਮੈਂ ਪ੍ਰਸ਼ਾਸਨ ਦੇ ਮੋਰੇ ਵੀ ਇਹ ਗੱਲ ਰੱਖੀ ਮੈਂ ਡੀਐਫਓ ਸਾਹਿਬ ਨੂੰ ਫੋਨ ਕੀਤਾ ਡੀਐਫਓ ਸਾਹਿਬ ਨੇ ਮੈਨੂੰ ਨੰਬਰ ਸੈਂਡ ਕੀਤਾ ਅਰੇਂਜ ਅਫਸਰ ਰਾਜਪਾਲ ਸੰਧੂ ਦਾ ਤੇ ਰਾਜਪਾਲ ਸੰਧੂ ਨਾਲ ਲਗਭਗ ਮਤਲਬ ਮੇਰੀ 20 ਵਾਰੀ ਗੱਲ ਹੋਈ ਜੀ ਕੀ ਸਕੂਲੋਂ ਆਣ ਜਾਣ ਵਾਲਿਆਂ ਬੱਚਿਆਂ ਨੂੰ ਕੱਟ ਰਿਹਾ ਹੈ ਬਹੁਤ ਬੱਚਿਆਂ ਦੇ ਵਿੱਚ ਉਹ ਤੋਂ ਡਰਦੇ ਹੋ ਦਹਿਸ਼ਤ ਹੈ ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਔਰ ਪ੍ਰਸ਼ਾਸਨ ਨੂੰ ਔਰ ਜੰਗਲਾਤ ਵਿਭਾਗ ਨੂੰ ਗੜਸ਼ੰਕਰ ਵਿੱਚ ਬਾਂਦਰ ਦਾ ਖੋਫ ਜੀ ਹਾਂ ਤਸਵੀਰਾਂ ਗੜਸ਼ੰਕਰ ਦੇ ਇਲਾਕੇ ਪਿੰਡ ਪੰਡੋਰੀ ਦੀਆਂ ਨੇ ਜਿੱਥੇ ਇੱਕ ਬਾਂਦਰ ਵੱਲੋਂ ਸਕੂਲ ਵਿੱਚ ਪੜਨ ਜਾਂਦੇ ਬੱਚਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਜਿਸ ਦੇ ਕਾਰਨ ਇਲਾਕੇ ਦੇ ਲੋਕਾਂ ਵਿੱਚ ਦਹਿਸ ਦਾ ਮਾਹੌਲ ਬਣਿਆ ਹੋਇਆ ਹੈ ਪਿੰਡ ਦੇ ਪੰਚਾਂ ਸਰਪੰਚਾਂ ਤੇ ਪਿੰਡਵਾਲਿਆਂ ਨੇ ਦੱਸਿਆ ਕਿ ਪਿਛਲੇ ਡੇਢ ਮਹੀਨੇ ਤੋਂ ਇੱਕ ਜੰਗਲੀ ਬਾਂਦਰ ਵੱਲੋਂ ਹਮਲਾ ਕਰਕੇ ਜ਼ਖਮੀ ਕੀਤਾ ਜਾ ਰਿਹਾ ਹੈ। ਪਿੰਡ ਦੇ ਵਿੱਚ ਬਾਂਦਰ ਜਦੋਂ ਕਿਸੇ ਵਿਅਕਤੀ ਨੂੰ ਇਕੱਲਾ ਦੇਖਦਾ ਤਾਂ ਇਹ ਬਾਂਦਰ ਹਮਲਾ ਕਰ ਦਿੰਦਾ ਹੈ ਜਿਸ ਦੇ ਕਾਰਨ ਇਲਾਕੇ ਦੇ ਲੋਕਾਂ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਉਹਨਾਂ ਕਿਹਾ ਹੈ ਕਿ ਸਬੰਧਤ ਵਿਭਾਗ ਤੇ ਸਰਕਾਰ ਕੋਲ ਕਈ ਵਾਰ ਗੁਹਾਰ ਲਗਾ ਸਕਿਆ ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਪਿੰਡ ਵਾਸੀਆਂ ਨੇ ਸਰਕਾਰ ਦੇ ਸਬੰਧਤ ਵਿਭਾਗ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਸਮੱਸਿਆ ਦਾ ਹੱਲ ਕੀਤਾ ਜਾਵੇ ਤਾਂ ਜੋ ਲੋਕ ਸੁੱਖ ਦਾ ਸਾਹ ਲੈ ਸਕਣ। ਮਤਲਬ ਮੇਰੀ 20 ਵਾਰੀ ਗੱਲ ਹੋਈ ਜੀ ਔਰ ਉਹਨਾਂ ਨੇ ਮੈਂ ਉਹ ਕਹਿੰਦੇ ਆ ਕਰਦਾ ਮੈਂ ਹੁਣ ਕੱਲੋਂ ਹੁਣ ਤੁਸੀਂ ਕਿਸੇ ਨੂੰ ਹੋਰ ਉਹਨੂੰ ਕਿਹਾ ਮੈਂ ਕਰਵਾਣਾ ਪਿਆ ਮੈਂ ਅੱਜ ਉਹ ਪਿੰਜਰਾ ਚੁਕਾ ਕੇ ਰਖਾ ਰਹੇ ਹਾਂ ਜੀ ਨਾ ਤਾਂ ਅਜੇ ਤੱਕ ਪਿੰਜਰਾ ਰਖਾਇਆ ਜੀ ਉਹਨੇ ਨਾ ਹੀ ਸਾਡੀ ਕੋਈ ਸੁਣਾਈ ਹੋਈ ਹੈ। ਮਤਲਬ ਅਸੀਂ ਬਾਰ ਬਾਰ ਪਿੰਡ ਦੇ ਜਦ ਜਿੰਨੇ ਵੀ ਬੱਚੇ ਹੈਗੇ ਉਹ ਉਹ ਫੋਨ ਕਰਦੇ ਹੈਗੇ ਕੋਈ ਵੀ ਬੱਚਾ ਸਕੂਲ ਜਾਣ ਨੂੰ ਤਿਆਰ ਨਹੀਂ ਐਡਾ ਖੌਫ ਬੱਚਿਆਂ ਦੇ ਵਿੱਚ ਹੈਗਾ ਮਤਲਬ ਅਸੀਂ ਬਹੁਤ ਜ਼ਿਆਦਾ ਸਾਡਾ ਪਿੰਡ ਪਰੇਸ਼ਾਨ ਹੈਗਾ ਜੀ ਸਾਡੇ ਕੋਲ ਕੋਈ ਸਾਧਨ ਵੀ ਨਹੀਂ ਹੈਗਾ ਕਿ ਅਸੀਂ ਉਹਨੂੰ ਫੜ ਸਕੀਏ ਸਾਡੀ ਪ੍ਰਸ਼ਾਸਨ ਮੂਰੇ ਇਹ ਹੱਥ ਜੋੜ ਕੇ ਅਪੀਲ ਹੈ ਬੇਨਤੀ ਹੈ ਜੀ ਕਿ ਸਾਡਾ ਜਿਹੜਾ ਨਾ ਇਹ ਸਾਡੇ ਬੱਚਿਆਂ ਦੀ ਸਾਡੇ ਪਿੰਡ ਦੀ ਰਾਖੀ ਕਰੀ ਜਾਵੇ ਤਾਂ ਕਿ ਜਿਹੜੇ ਅਵਾਰਾ ਜਾਨਵਰ ਜਿਹੜਾ ਫालतू ਹੈਗਾ ਜੀ ਉਹ ਤੋਂ ਸਾਡਾ ਬਚਾਅ ਹੋ ਸਕੇ ਸ਼ਤ ਹੈ ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਔਰ ਪ੍ਰਸ਼ਾਸਨ ਨੂੰ ਔਰ ਜੰਗਲਾਤ ਵਿਭਾਗ ਨੂੰ ਤਾਂ ਕਿ ਉਹਦੇ ਤੇ ਕਾਬੂ ਪਾਇਆ ਜਾ ਸਕੇ ਉਹ ਲਗਭਗ ਡੇਢ ਕੁ ਮਹੀਨੇ ਤੇ ਬਾਂਦਰ ਸਾਡੇ 2-3 ਪਿੰਡਾਂ ਦੇ ਬੱਚੇ ਪਡੋਰੀ ਸਕੂਲ ਚ ਪੜ ਲਾਂਦੇ ਆ ਮੈਰਾ ਕੋਟ ਤੇ ਪਡੋਰੀ ਦੇ ਉਹਨਾਂ ਨੂੰ ਮੱਚੇ ਕਈ ਕੱਟੇ ਬਾਂਦਰ ਨੇ ਤੇ ਉਸ ਦਹਿਸ਼ਤ ਦੇ ਨਾਲ ਬੱਚੇ ਨਾਲ ਟਿਊਸ਼ਨ ਜਾ ਸਕਦੇ ਆ ਨਾ ਸਕੂਲ ਵੱਲੋਂ ਜਾਣ ਦਾ ਬੱਚੇ ਹਰ ਮਾਪੇ ਦੇ ਮਨਾਂ 'ਚ ਡਰ ਪੈਦਾ ਹੋਇਆ ਵਾ ਜੀ ਔਰ ਸਾਡਾ ਪਸ਼ੂ ਪਾਲਣ ਦਾ ਕੰਮ ਹੈ ਖੇਤ ਬੰਨੇ ਨੂੰ ਸਾਡੀਆਂ ਮਾਤਾ ਮਾਂ ਭੈਣਾਂ ਜਾਂਦੀਆਂ ਉਹ ਵੀ ਕੋਈ ਇਕੱਲੀ ਕੇਰੀ ਨਹੀਂ ਜਾ ਸਕਦੀ ਪੱਠੇ ਵੱਢਣ ਵਿੱਚ ਸੋ ਕੁਝ ਵੀ ਸਰਕਾਰਾਂ ਨੂੰ ਇਹ ਜ਼ਿੰਮੇਵਾਰੀ ਆਪਣੀ ਪੂਰੀ ਕਰਨੀ ਚਾਹੀਦੀ ਹੈ ਇਹਦਾ ਕੋਈ ਨਾ ਕੋਈ ਹੱਲ ਜਲਦੀ ਸੋਚਣਾ ਚਾਹੀਦਾ ਤੇ ਮੇਰਾ ਪੋਤਾ ਵੀ 6-7 ਸਾਲ ਦਾ ਦਾ ਜਿਹੜਾ ਉਹਨੇ ਕਟਿਆ ਲੇਕਿਨ ਇੱਕ ਪੁੱਤ ਦੇ ਸਾਰੇ ਬਰਾਬਰ ਸਾਰਾ ਪਿੰਡ ਬਰਾਬਰ ਲੇਕਿਨ ਇੰਨੇ ਬੱਚੇ ਤੰਗ ਨਾ ਕੋਈ ਪ੍ਰਧਾਨ ਪੇਛ ਸਕਦਾ ਨਾ ਕੋਈ ਬੱਚੇ ਨੂੰ ਬਾਹਰ ਕੱਢ ਸਕਦਾ ਨਾ ਕੋਈ ਜਨਾਨੀ ਕੱਲੀ ਤੁਰ ਸਕਦੀ ਹੈ। ਕਿਹਾ ਪ੍ਰਸ਼ਾਸਨ ਇਹਨਾਂ ਕੰਮ ਨਹੀਂ ਕਰ ਸਕਦਾ ਇਸ ਪਬਲਿਕ ਦੀ ਜਾਂ ਇਹ ਬੱਚਿਆਂ ਦੀ ਇਹਨਾਂ ਬੱਚਿਆਂ ਨੇ بڑے ਹੋ ਕੇ ਹੋਣਾ। ਜੇ ਬੱਚੇ ਪੜ੍ਹੇ ਨਹੀਂ ਜਾ ਸਕਦੇ ਜਾਂ ਰਸਤੇ ਨਹੀਂ ਤੁਰ ਸਕਦੇ ਜਾਂ ਕੱਲੀ ਜਨਾਨੀ ਰਸਤੇ ਨਹੀਂ ਤੁਰ ਸਕਦੀ ਤਾਂ ਸਾਡਾ ਕੀ ਹੱਤ ਹੋਣਾ। ਇਹ ਸਾਡੇ ਵਸ ਦਾ ਰੋਗ ਨਹੀਂ ਅਗੇ ਸਾਡੇ ਵਸ ਦਾ ਰੋਗ ਹੁੰਦਾ ਨਾ ਤਾਂ ਅਸੀਂ ਪਿੰਡ ਵੀ ਇਕੱਠੇ ਹੋ ਕਰ ਲੈਂਦੇ। ਕਿਉਂ ਅਸੀਂ ਛੱਡਿਆ ਕੋਈ ਨਹੀਂ ਹੈ ਜੀ ਅਫਸਰ ਦੱਸੇ ਬਗੈਰ। ਲੇਕਿਨ ਇਹ ਪਿੰਡ ਦੀ ਸੁਣੀ ਕਿ ਹੈ ਨਹੀਂ। ਕਿਹਨੇ ਕਿਨੇ ਕੇ ਬੱਚੇ ਹੈ? ਅਸੀਂ ਬਾਹਰ ਨਹੀਂ ਜਾ ਸਕਦੇ ਬੱਚੇ ਲੈਟਰਨ ਨਹੀਂ ਜਾ ਸਕਦੇ ਜਨਾਨੀ ਇਕੱਲੀ ਨਹੀਂ ਰਸਤੇ ਜਾ ਸਕਦੀ ਹੈ ਅਸੀਂ ਪੱਠੇ ਲਿਆ ਕੇ ਵੀ ਪਸ਼ੂ ਪਾਲਣ ਵੀ ਕੰਮ ਆ ਨਹੀਂ ਸਾਰੇ ਕੰਮ ਕਰਨੇ ਬੱਚਿਆਂ ਨੇ ਵੀ ਕਰ ਜਾਣਾ ਬੱਚਿਆਂ ਨੇ ਖੇਤ ਵੀ ਜਾਣਾ ਬੱਚਾ ਨਾਲ ਵੀ ਤੋਨਾ ਲੇਕਿਨ ਉਹ ਇਕੱਲਾ ਬੰਦਰ ਨਹੀਂ ਤੁਰਦਾ ਹੈਗਾ ਇਹਨਾਂ ਦਾ ਅੰਤਵਾਦੀਆ ਡਰਨੀ ਜਿੰਨਾ ਸਬੰਧਰ ਦਾ ਡਰ ਸਾਡੇ ਬੱਚਿਆਂ ਨੂੰ ਰਾਜ ਦਾ ਬੱਚੇ ਡਰਦੇ ਸੌਂਦੇ ਨਹੀਂ ਹਨੀ